ਇੱਧਰ ਤੇ ਧੁੰਦ ਪੈ ਗਈ ਚੰਗੀ, ਵਿੱਚ ਵਿੱਚ ਜੇ ਬੜਾ ਬੁੱਲਾ ਆਉਂਦਾ ਧੁੰਦ ਦਾ, ਤੇ ਵਿੱਚ ਵਿੱਚ ਤੇ ਕੰਮ ਠੀਕ ਹੀ ਹੈ ਥੋੜਾ ਬਾਲਾ। ਹੈਂ, ਹੁਣੇ ਅਜੇ ਆਏ ਆ ਦੁਕਾਨ ਤੋਂ ਸਮਾਨ ਸਮੂਨ ਲੈ ਕੇ, ਅੱਠ ਵੱਜ ਗਏ ਨੇ ਤੇ ਘਰੇ ਜਾ ਰਹੇ ਆ ਹੁਣ ਵਾਪਸੀ। ਨਾਲ ਮੇਰੇ ਜੀਜਾ ਜੀ ਬੈਠੇ ਆ ਇੱਧਰ, ਉਸਤਾਦ ਜੀ। ਓਏ ਹੋਏ, ਧੁੰਦ ਕਰੋ ਚੈੱਕ ਓਏ, ਆ ਫਾਰਚੂਨਰ ਦੀਆਂ ਲਾਈਟਾਂ ਲੱਭਣ ਡੀਆਂ ਹੁਣ ਦੇ। ਲੈ ਵੀ ਕਰੋ ਚੈੱਕ, ਮੈਨੂੰ ਤਾਂ ਕੋਈ ਲੱਭਣ ਨਹੀਂ ਡਿਆ, ਮੈਂ ਰੱਬ ਦੇ ਸਹਾਰੇ ਜਾਣ ਡਿਆ ਵਾਂ। ਤੇ ਤੁਸੀਂ ਵਲੌਗ ਨੂੰ ਇੰਜੋਏ ਕਰੋ ਬਸ, ਧੁੰਦ ਨੂੰ ਇੰਜੋਏ ਕਰੋ ਬਸ। ਹੈ ਕਿ ਨਹੀਂ ਬੁਰੇ ਹਾਲ ਇਹ ਅਜੇ ਕਿ ਮੈਂ ਘਰ ਦੇ ਲਾਗੇ ਫਿਰਨ ਡਿਆ ਬਿਲਕੁਲ। ਇੱਥੇ ਮੇਰਾ ਘਰ ਹੈਗਾ ਸਿਰਫ ਦਸ ਕਿਲੋਮੀਟਰ ਬਸ, ਤੇ ਦਸ ਕਿਲੋਮੀਟਰ ਕਦੇ ਜ਼ਿਆਦਾ ਹੁੰਦਾ ਦੱਸੋ।
ਧੁੰਦ।
ਕਿੱਥੇ ਆ?
ਓ ਜੇ।
ਉਹ ਕਿੰਨੀ ਪੈ ਗਈ? ਉਹ ਮੇਰੇ ਮਗਰ ਭੱਜ ਆਈ ਹੋਇਆ ਦੱਸ, ਕਹਿੰਦੀ ਮੇਰੇ ਪਾਪਾ ਆ ਗਏ, ਮੇਰੇ ਪਾਪਾ ਆ ਗਏ। ਕੌਣ ਆ ਗਿਆ?
ਅੰਮਾ।
ਹੈ?
ਪਾਪੀ ਵਾਂ ਟੂ ਕਰੋ।
ਆ ਕਿਉਂ?
ਵਾਂ ਟੂ ਕਰੋ ਤੇ।
ਘਰ ਚੱਲੀਏ, ਠੰਡ ਲੱਗਣ ਦੀ ਮੈਨੂੰ, ਚੱਲੀਏ ਘਰ ਭੱਜ ਗਏ।
ਮੇਰੇ ਵਾਸਤੇ ਕੀ ਲੈ ਆਏ ਜੀ?
ਹੈ?
ਮੇਰੇ ਵਾਸਤੇ ਕੀ ਲੈ ਆਏ ਜੀ?
ਮੈਂ ਕੁਛ ਵੀ ਨਹੀਂ ਲੈ ਕੇ ਆਇਆ ਤੇਰੇ ਵਾਸਤੇ। ਇਧਰ ਭਾਜੀ ਡਵੇ ਕਾਕੇ ਨੂੰ ਲਾਡੀਆਂ ਕਰਨ, ਮੈਂ ਇਹਨੂੰ ਆਪਣੇ ਕਾਕੇ ਨੂੰ। ਹਾਂਜੀ, ਇਹਦੇ ਕਰੀਮ ਲਾਉਣੀ ਮੂੰਹ ਤੇ, ਖੁਸ਼ਕੀ ਜੀ ਨੀ। ਲੈ ਵੀ ਇੱਧਰ ਸਿਰ ਵਖਣ ਡਿਆ,
ਕੀ ਖਾਧਾ ਸੀ? ਹੂੰ।
ਇੱਧਰ ਵਖ ਰਿਹਾ ਸਿਰ।
ਹੂੰ ਕੱਲ ਤੇ ਚੱਲ ਜਾਣਾ।
ਚੈਂਬਰ ਲਾ ਲਈ ਨੇ ਇਹਦੇ ਚੈਂਬਰ 'ਚ ਬਣਾਉਣਾ ਕੀ ਜੀ?
ਜਾਣਾ।
ਮੈਨੂੰ ਇਹ ਦੱਸ, ਪਨੀਰ ਲੈ ਆਵਾਂ?
ਕੱਲ ਦਿਨੇ ਬਣਾ ਕੇ ਖਵਾ ਦੂੰਗੀ ਤੈਨੂੰ।
ਹੈਂ?
ਜੀਜੂ ਨੂੰ ਪੁੱਛ ਲਓ, ਖਾਂਦੇ ਪਨੀਰ।
ਲੈ ਆਵਾਂ ਫਿਰ, ਜਾਵਾਂ ਮੋਟਰਸਾਈਕਲ ਤੇ?
ਹੂੰ, ਕਿੱਥੇ ਜਾਣਾ?
ਚੱਲ ਜਾਣਾ ਕੱਲਾ ਹੈਗਾ, ਭਾਜੀ ਨੂੰ ਰਹਿਣ ਦੇ ਇੱਥੇ, ਠੰਡ ਬੜੀ ਹੈ।
ਹੈ ਹੈ ਹੈ।
ਆਹ ਕਿਹੜੇ ਹਿਸਾਬ ਨਾਲ ਦਾ
ਆਪਾਂ ਚੱਲੀਏ ਤਿੰਨੇ ਜਣੀਆਂ
ਹੂੰ, ਠੰਡ ਗੋਡੇ ਗੋਡੇ ਆ।
ਇਹਦੇ ਨਾਲ। ਅਸੀਂ ਵੀ ਧੁੰਦ ਵੇਖ ਕੇ ਆਏ।
ਪੁਲਿਸ ਵਾਲੇ ਕਿੰਨੇ ਖਲੋਤੀ ਬਾਹਰ।
ਹੂੰ।
ਆਪਾਂ ਤਾਂ ਇਹਨਾਂ ਨੂੰ ਰਹਿਣ ਦੇ, ਆਪਾਂ ਦੋਵੇਂ ਇਹਦੇ ਉਦਣ ਵਾਂਗੂ ਬਹਿ ਕੇ।
ਧੁੰਦ ਜੇ ਤਿੰਨ ਦਿਨ ਕੋਟੀਆਂ ਪਾਉਂਦੇ, ਤੇਰੀ ਗੁੱਤ ਵੇਖਣੀ ਲੋਕਾਂ ਨੇ।
ਲੈ ਤੇ ਮੈਂ ਕਹੂੰ ਜਿਹੜਾ ਕੋਈ ਪੁੱਛੂ ਰਾ- ਰਸਤੇ 'ਚ ਮੈਂ ਕਿੰਨੇ ਕੀਤੀ, ਮੈਂ ਕਹਿਣਾ ਮੇਰੀ ਭਾਬੀ ਨੇ ਕੀਤੀ।
ਆਹ ਕਿੱਡੀਆਂ ਕਿੱਡੀਆਂ ਲੋਈ ਕਿੱਡੀਆਂ ਕਿੱਡੀਆਂ ਲੋਈਆਂ ਲੋਕੀ ਲੈ ਲੈ ਪਨੀਰ ਖਾਂਦੇ, ਸਿਰ ਉੱਤੋਂ ਵਲੇਟ ਕੇ ਮੈਂ ਤਾਂ ਗੋਤੀ ਵੇਖਣੀ।
ਖਲਾਰ ਖਲਾਰ ਕੇ ਪੁੱਛ। ਤੇ ਮੈਂ ਆਪਣੇ ਉਹਨਾਂ ਨੂੰ ਕਮਲੇ ਹੋਏ ਆ, ਗੱਦੇ ਲਾ ਕੇ ਨਾ ਸੋਈਆਂ ਥੱਲੇ।
ਕਿਆ? ਤੇ ਭਾਜੀ ਕੀ ਆਂਦੇ ਤੁਸੀਂ?
ਮੈਂ ਸਵੇਰੇ ਦਿਹਾੜੀ ਲਾਉਣ ਜਾਣਾ।
ਲੱਕੋਂ ਰਹਿ ਜਾਣਾ ਸਵੇਰ ਨੂੰ।
ਨਹੀਂ, ਮੈਂ ਮਜ਼ਾ ਆਉਣਾ ਹੇਠਾਂ ਸੌਣ ਦਾ।
ਆਹੋ, ਇਹ ਕਿਸੇ ਬਹੁਤ ਆਉਣਾ ਮਜ਼ਾ ਕੇ।
ਥੱਲੇ ਗੱਦੇ ਲਾ ਕੇ।
ਭਾਜੀ ਘੰਟਾ ਕਦੇ ਚਲੋ ਸੀਤ ਨਹੀਂ ਚੜਨੀ,
ਸਹੀ ਗੱਲ।
ਜੇ ਨੀਂਦ ਆ ਗਈ ਉਹ ਅੱਲਾ ਕਾਂ ਅੱਲਾ ਕਾਕੜ ਜਿਹੜੇ ਵੀ ਠੰਡ ਦੇ ਨਾਲ।
ਠੰਡ ਠੰਡ ਬੜੀ ਆ।
ਇਹਨਾਂ ਨੇ ਟੋਪੀਆਂ ਲਾਤੀਆਂ
ਵੈਸੇ ਨਾ ਇਦਾਂ ਕਰੀਏ ਵਾਕਿਆ ਯਾਰ, ਬੈੱਡ ਜਿਹੜਾ ਆ ਫੇਸ਼ੀਅਲ ਵਾਸਤੇ ਇਧਰ ਐ ਫੋਲਡ ਹੋ ਜਾਂਦਾ, ਇਧਰ ਮੁੜ ਕੇ ਤਾਂ ਚੱਕ ਸਕਦੇ ਆ। ਇਹਨਾਂ ਨੇ ਐਂਗਲ ਜਿਹਾ ਲਗਾਇਆ ਹੋਇਆ ਹੈ, ਇਹਨੂੰ ਉਡਾ ਕੇ ਆ ਕਿੱਲ ਲੱਗੇ ਨਾ, ਜਿੱਥੇ ਮਰਜ਼ੀ ਆਪਾਂ ਐਡਜਸਟ ਕਰ ਸਕਦੇ ਆ। ਬਸ ਇਦਾਂ ਆ। ਇਹਦੇ ਖਾਨੇ ਪਰਲੇ ਬੰਨੇ ਨੂੰ, ਦਰਵਾਜ਼ੇ ਪਰਲੇ ਬੰਨੇ ਨੂੰ ਉਧਰ। ਇੱਧਰ ਜੀਜਾ ਭੱਜਾ ਹੋਣ ਡਿਆ ਲੈ, ਓਕੇ ਰਿਪੋਰਟ ਹੋ ਗਿਆ ਕੰਮ।
ਚੱਲ
ਬਹਿ ਜਾਓ ਭਾਜੀ, ਚੱਲ ਗਏ ਜੀ।
ਹੈਗਾ ਇੰਚੀ ਦਾ ਹੈਗਾ।
ਲੈ ਵੀ ਆਇਓ ਕੋਠੀ ਦਾ ਵੇਖਿਓ, ਕੋਠੀ ਦਾ ਸਮਾਨ ਲਿਖਤਾ ਵੀਰ ਨੇ ਆ ਕਿੰਨਾ ਪੂਰੀ ਕੋਠੀ ਦਾ ਹੈ।
ਉਹ ਨਾ ਇੰਚ ਜਾਣਾ। ਪਰ ਟੈਂਕੀ ਉਹਦੇ ਨਾਲ ਮਾਰ ਦੇਣਾ ਇੱਥੇ।
ਤੇ ਪੈਪ ਜੇ ਅੰਦਰ ਆ ਦਸ ਬਾਰਾਂ ਵੱਡੇ।
ਟੈਂਕੀ ਦੇ ਉੱਤੇ ਉੱਪਰ ਵੀ ਜਾਣਾ ਤੇ ਟੈਂਕੀ 'ਚ ਵੀ ਕਰਨਾ ਕੋਈ ਪ੍ਰੋਬਲਮ। ਹੁਣ ਟੈਂਕੀ ਵੀ ਕਰਨੀ ਪੈਣੀ ਆ।
ਕੀ ਆ ਵਾ
ਇਹ ਕੋਠੀ ਵਾਲਾ ਕੰਮ ਹੋਣ ਡਿਆ ਪੂਰਾ। ਨਹੀਂ, ਨਵੀਂ ਕੋਠੀ ਵਾਲਾ।
ਆ ਜਿਹਨਾਂ ਨੂੰ ਗੁੱਟ ਤੇ ਪਾਉਣ ਦਾ ਸ਼ੌਂਕ ਆ ਨਾ, ਚੈਨੀਆਂ ਚੁੰਨੀਆਂ ਪਾ ਸਕਦਾ ਗੁੱਟ ਨੂੰ, ਹੌਲਾ ਹੀ ਆ ਭਾਜੀ। ਆ ਏਡਾ ਤਗੜਾ ਲੈਣ ਦੇ ਮਾਂ ਵੀ ਇੱਥੇ ਟੱਬਰ ਨੇ ਥੋੜੀ ਰਹਿਣਾ ਸਲੂਨ ਤੇ ਸਾਰੇ ਨੇ। ਮਾਂ ਵੀ ਛੋਟਾ ਜਿਹਾ ਲੋ ਹੱਥ ਨੂੰ ਮਾਂਜਣ ਤੇ ਕਾਪੀ ਆ ਕਹਿੰਦਾ ਨਹੀਂ ਨਿੱਕਾ ਜਿਹਾ ਭਾਜੀ ਬਹੁਤ, ਜੇ ਨਹੀਂ ਤੇ ਇਹਨੂੰ ਵੀ ਝੰਡ ਕਰਕੇ ਤੇ ਛੋਟਾ ਕਰ ਦੋ।
ਦਸ ਵਜੇ।
ਇੱਧਰ ਆ ਪਲੰਬਰ ਦਾ ਕੰਮ ਵੀ ਸ਼ੁਰੂ ਕਰਤਾ ਆ ਵੀਰ ਡਿਆ ਕਰਨ। ਇਹਨੂੰ ਪੈਪ ਨਾਲ ਥੋੜਾ ਝਰੀ ਮਰਾ ਕੇ ਨਾ ਅੰਦਰ ਕਰਾਉਂਦਾ ਇਹਨੂੰ, ਪਤਾ ਕਿ ਬੁਰਾ ਲੱਗਦਾ ਇਦਾਂ ਸਾਹਮਣੇ ਯਾਰ, ਇਹ ਇਹ ਨਹੀਂ ਗੱਲ ਬਣਨੀ। ਲੈ ਵੀ ਇੱਥੇ ਰਿਪੋਰਟ ਹੋ ਗਿਆ ਕੰਮ। ਲੈ ਵੀ ਆ ਵੀਰ ਨੇ ਕਰਤਾ ਇਹ ਕੰਮ ਨਜ਼ਾਰੇ ਬੰਨ ਤੇ। ਆ ਯਾਰ ਨਰਕ ਹੋ ਗਈ ਹੋਈ। ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਚੱਲੂਗੀ। ਲੈ ਵੀ ਇਦਾਂ ਕਰਕੇ ਆਹ ਸਿਸਟਮ ਬਣਾਤਾ, ਪਾਰਟੀਸ਼ਨ ਇੱਧਰ ਹੋਰ ਕਰਨੀ ਆ, ਦਰਵਾਜ਼ੇ 'ਚ ਲਾ ਦੇਣੇ। ਤੇ ਇੱਥੇ ਪਤਾ ਕੀ ਕਹਿੰਦਾ ਧਰਮਿੰਦਰ ਭਾਈ ਨੇ ਕਹਾ ਥੋੜਾ ਪਲਸਤਰ ਜਿਹਾ ਕਰਦੇ ਇੱਥੋਂ ਨਾ, ਤਰੇਸ਼ਾਂ ਜਿਹਾ ਕਰਕੇ ਨਾ ਇੱਥੇ ਪਲਸਤਰ ਐਂ ਕਰਨਾ, ਤਰੇਸ਼ਾਂ ਜਿਹਾ ਕਰਾ ਦਾਂਗੇ, ਕਿਉਂਕਿ ਪੈਪ ਤੇ ਲਗਾਉਣੀ ਕਣੀ। ਜੇ ਨਹੀਂ ਤੇ ਜੀਜਾ ਜੀ ਕਹਿੰਦੇ ਵੀ ਇੱਥੇ ਮੈਂ ਨਾ ਪਿੱਲਰ ਜਿਹਾ ਬਣਾ ਦੂੰਗਾ ਪੀ ਵੀ ਸੀ ਟਾਈਪ, ਉਹ ਬੜਾ ਸੋਹਣਾ ਲੱਗਣਾ। ਇੱਥੇ ਪਿੱਲਰ ਜਿਹਾ ਬਣਵਾ ਦੂੰਗਾ ਵੀ ਪੈਪ ਲੁਕ ਜਾਣਾ, ਜਿਹੜੇ ਚੰਗੇ ਇਦਾਂ ਬੁਰੇ ਲੱਗਦੇ ਯਾਰ। ਤੇ ਬਾਕੀ ਆਹ ਜਿਹੜੇ ਆ, ਆਹ ਪੈਪ ਆ ਜਿਹੜੇ, ਆਹ ਜਿਹੜੇ ਆ, ਇੱਥੇ ਐ ਤਰੇਸ਼ਮੀ ਟਾਇਲ ਲਾ ਦੇਣੀ, ਇੱਥੇ ਐ ਐ ਤਰੇਸ਼ਮੀ ਟਾਇਲ ਲਾ ਦੇਣੀ, ਆ ਵੀ ਲੁਕ ਜਾਣੇ ਆ ਸਾਰੇ, ਲੁਕ ਜਾਣੇ ਆ ਜਿੰਨੇ ਵੀ ਹੈਗੇ ਆ ਸਾਰੇ। ਆਹ ਮੈਨੀ ਪੈਡੀ ਦਾ ਸਿਸਟਮ ਰਖਾਤਾ, ਠੀਕ ਹੈ। ਇੱਥੇ ਇੱਥੇ ਟੱਪ ਆਉਣਾ ਵਾ ਇੱਥੇ ਮੈਨੀ ਪੈਡੀ ਦਾ, ਇੱਧਰ ਨੂੰ ਮੂੰਹ ਹੋਊਗਾ ਚੇਅਰ ਦਾ, ਠੀਕ ਆ। ਇਹ ਇਹਦੇ ਉੱਤੇ ਤੇ ਮਤਲਬ ਮਸਾਲਾ ਪਾ ਦੇਣਾ ਨਾ, ਇਹਦੇ ਉੱਤੇ ਮਸਾਲਾ ਪਾ ਦੇਣਾ ਆ, ਟਾਇਲ ਲਾ ਦੇਣੀ ਕੱਟ ਕੇ। ਤੇ ਉਧਰ ਵੀ ਇੱਦਾਂ ਤਰੇਸ਼ਮੀ ਟਾਇਲ ਲਾਉਣੀ ਉੱਥੇ ਵੀ। ਆਹ ਰਸੋਈ ਦਾ ਹੋ ਗਿਆ, ਇੱਥੇ ਸਿੰਕ ਆਊਗਾ, ਇੱਥੇ ਇੱਥੇ ਸਿੰਕ ਆਊਗਾ ਇੱਥੇ ਜੀ, ਠੀਕ ਹੈ ਜੀ। ਇੱਥੇ ਸਿੰਕ ਆ ਜਾਣਾ, ਓਕੇ ਹੋ ਗਿਆ ਕੰਮ ਇਹ ਵਾਲਾ। ਤੇ ਇੱਥੇ ਵੇਸਟਿੰਗ ਪੈਪ ਵੀ ਅਜੇ ਨਾਲ ਨਾਲ ਪੈਣਾ ਵਾ, ਵੇਸਟਿੰਗ ਪੈਪ ਪਾਣੀ ਵਾਲਾ ਵੇਸਟਿੰਗ ਸਿੱਧਾ ਇੱਦਾਂ ਨਾਲ ਨਾਲ ਪਾ ਕੇ ਨਾ ਇੱਥੇ ਇੱਦਾਂ। ਆਹ ਵੇਖੋ ਇੱਥੋਂ ਗਾੜੀ ਹੋਲ ਮਾਰਿਆ, ਵੇਖੋ ਇਹ ਆਹ ਵੇਖੋ ਹੋਲ ਮਾਰਿਆ ਨਾ, ਇਹਦੇ ਤਿੰਨ ਇੰਚੀ ਪੈਪ ਸਿੱਧਾ ਹੀ ਨਿਗਾਹ ਕੇ ਨਾ ਬਾਹਰ ਲੈ ਲੈਣਾ ਇੱਥੇ, ਉਹ ਉੱਥੇ ਜੇ ਉੱਥੋਂ ਬਾਹਰ ਐ ਪਾ ਦੇਣਾ, ਮੁੜ ਕੇ ਉੱਥੋਂ ਨੁੱਕਰ ਚ ਐ ਨੂੰ। ਵੇਖੋ ਵੇਖੋ ਧੁੰਦ ਵੇਖੋ, ਸਨੋ ਪੈਣ ਡਈ ਆ, ਸਨੋ ਪੈਣ ਡਈ।
ਇਹ ਡਿਫਿਊਜ਼ਰ ਲਾਇਆ ਵਾ, ਤੁਹਾਨੂੰ ਥੋੜੀ ਆ।
ਡਿਫਿਊਜ਼ਰ ਲਾਏ ਆ। ਇਹਨਾਂ ਨੂੰ ਥੋੜੀ ਪਤਾ ਆ।
ਆ ਇਹ ਡਿਫਿਊਜ਼ਰ ਨਾਲ ਸਾਰਾ ਕੁਝ ਆ ਗੱਡੀ 'ਚ ਆਟਾ ਹੀ ਆ ਤੇ ਇਹ ਕਿਸੇ ਨੇ ਨਹੀਂ ਵੇਖਿਆ, ਅੱਜ ਵਿਖਾ ਦਿੰਨੇ ਯਾਰ।
ਇਹ ਕਦੀ ਇੱਕ ਇੱਕ ਕਿਸੇ ਨੇ ਨਹੀਂ ਵੇਖਿਆ ਡਿਫਿਊਜ਼ਰ, ਅੱਜ ਮੈਂ ਕਿਹਾ ਚੱਲ ਵਿਖਾ ਦਈਏ ਸਾਰਿਆਂ ਨੂੰ। ਵੇਖ ਲੈ ਡਿਫਿਊਜ਼ਰ ਕਿਉਂ, ਕਰੋ ਚੈੱਕ। ਲਾਈਟ ਤੇ ਚਿੱਟੀ ਉਦਾਂ ਕੱਖ ਨਹੀਂ ਕਰਦੀ, ਐਵੇਂ ਗੱਲਾਂ ਹੀ ਐਵੇਂ। ਪੀਲੀਆਂ ਲਾਈਟਾਂ ਕਾਮਯਾਬ ਆ।
ਲਾਈਟਾਂ ਪੀਲੀਆਂ ਹੀ ਆ ਵੀਰ।
ਆਹ ਕਹਿ ਇਸੇ ਕਰਕੇ ਅਸੀਂ ਸਪਲੈਂਡਰ ਨਹੀਂ ਵੇਚਦੇ, ਤਾਂ ਹੀ ਤਾਂ ਗੱਡੀ ਨਹੀਂ ਲੈਂਦੇ, ਸਪਲੈਂਡਰ ਦੀ ਲਾਈਟ ਪੀਲੀ ਆ।
ਆਹੋ, ਲਾਈਟ ਤਾਂ ਹੀ ਤੇ ਗੱਡੀ ਨੀ ਲੈਂਦੇ ਅਸੀਂ, ਚਿੱਟੀਆਂ ਲਾਈਟਾਂ ਦੇਣ ਦੇ ਗੁਰੂਆ, ਤਾਂ ਕਰਕੇ ਅਸੀਂ ਗੱਡੀ ਨੀ ਲੈਣ ਦੇ।
ਹਾਂ, ਇਹ ਚੱਲ ਪੀਲੀਆਂ ਚੱਲਣਗੀਆਂ।
ਪੀਲੀਆਂ ਲਾਈਟਾਂ ਚੱਲਣਗੀਆਂ।
ਬਟਾਲੇ ਵੇਖ ਲਓ, ਕੋਈ ਧੁੰਦ ਨਹੀਂ ਹੈਗੀ, ਮਤਲਬ ਆ ਬਾਈਪਾਸ ਤੇ ਧੁੰਦ ਵਾਧੂ। ਘਰੇ ਪਹੁੰਚ ਗਿਆ ਵਾਂ। ਅੱਜ ਮੈਚ ਆਉਣ ਡੈਡੀ ਜੀ ਡੇ ਦੇਖਣ, ਇੱਧਰ ਡੈਡੀ ਬੈਠੇ ਨੇ। ਕਰਾਤਾ ਪਲੰਬਰ ਦਾ ਕੰਮ ਥੋੜਾ ਰਹਿ ਗਿਆ ਹੁਣ ਕ- ਆਪਣਾ ਹੋਣ ਵਾਲਾ।
ਕੋਈ ਵਧੀਆ, ਬਹੁਤ ਸੋਹਣਾ
ਹੂੰ, ਹਾਂਜੀ, ਬੋਲੋ ਬੋਲੋ।
ਕੰਮ ਕੀਤੇ ਨੇ।
ਹੂੰ, ਵੀਰ ਲਾਇਆ ਇੱਕ। ਅੱਗੇ ਮੈਂ ਡੈਡੀ ਜੀ ਆਇਆ ਤੇ ਮੈਨੂੰ ਕਹਿੰਦੀ ਮੈਂ ਮਿਲਿਆ ਨੀ ਨਾ, ਕਹਿੰਦੀ ਤੁਸੀਂ ਤੇ ਮੈਨੂੰ ਅੱਜ ਮਿਲੇ ਹੀ ਨਹੀਂ। ਹੈਂ, ਕੀ ਹੋਇਆ ਹਿਰਗੁਣ? ਹੈਂ,
ਤੁਸੀਂ ਤੇ ਮੈਨੂੰ ਮਿਲਿਆ ਨਹੀਂ।
ਮੈਂ ਮਿਲਿਆ ਤਾਂ ਹੈਗਾ ਪੁੱਤ, ਮੈਂ ਬੱਸੀ ਪਾਈ ਬਾਅਦ ਵਿੱਚ। ਵਿਚਾਰੀ ਮੈਨੂੰ ਸਪੈਸ਼ਲ ਕਹਿਣਾ ਹੀ, ਕਹਿੰਦੀ ਪਾਪਾ ਅੱਜ ਤੁਸੀਂ ਮੈਨੂੰ ਮਿਲੇ ਹੀ ਨਹੀਂ।
ਤੁਸੀਂ ਤੇ ਬਾਹਰ ਚਲ ਗਏ।
ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ ਮੇਰਾ ਪੁੱਤ।
ਚਲੋ।
ਕਿੱਥੇ?
ਤੁਸੀਂ ਕਿੱਥੇ?
ਮੈਂ ਕਿਤੇ ਵੀ ਨਹੀਂ ਚੱਲਿਆ ਪੁੱਤ, ਮੈਂ ਕਿਤੇ ਵੀ ਨਹੀਂ ਚੱਲਿਆ, ਨਹੀਂ ਚੱਲਿਆ ਮੈਂ ਕਿਤੇ ਵੀ ਰਾਜੇ।
ਆ ਗੱਡੀ ਚਾਰ ਸੌ ਚੁਹੱਤਰ ਪੀ ਬੀ ਅਠਾਰਾਂ ਜ਼ੈਡ ਜ਼ੀਰੋ ਚਾਰ ਸੌ ਚੁਹੱਤਰ ਵਾਲੇ ਨੂੰ ਬੇਨਤੀ ਹੈ ਭਾਈ, ਦੋ ਮਿੰਟ ਗੱਡੀ ਰੋਕ ਲਾ, ਅੱਗੇ ਰਸ਼ ਬਹੁਤ ਜ਼ਿਆਦਾ
ਪਾਲਕੀ ਸਾਹਿਬ ਗੁਰੂ ਮਹਾਰਾਜ ਦਾ ਨਗਰ ਕੀਰਤਨ
ਤੇ ਪੰਜ ਸੱਤ ਮਿੰਟ ਲੱਗਣੇ ਆ।
ਬੜੇ ਸਿੱਖ ਸੰਗਤਾਂ ਹੁੰਮ ਹੁਮਾ ਕੇ ਆਈਆਂ।
ਸੇਵਾਦਾਰਾਂ ਨੂੰ ਬੇਨਤੀ ਹੈ ਕਿ ਕਾਫਲਾ ਅੱਗੇ ਤੋਰੀ ਜਾਓ, ਬਹੁਤਾ ਸਮਾਂ ਨਾ ਲਾਓ ਇੱਕ ਥਾਂ ਤੇ, ਫਿਰ ਪਿੱਛੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਭਾਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਾਲਕੀ ਸਾਹਿਬ, ਪਾਲਕੀ ਸਾਹਿਬ ਆ ਗਈ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ। ਸਿੱਖ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਪਾਲਕੀ ਸਾਹਿਬ ਨੂੰ।
ਵਾਹਿਗੁਰੂ ਗੁਰਦੁਆਰਾ ਕੰਧ ਸਾਹਿਬ ਆਏ ਦਰਸ਼ਨ ਕਰਨ।
ਜਿੱਥੇ ਬੈਠਾ ਆ ਨਾ ਇਹ ਫਕੀਰ ਜਾਨੀ, ਉਹ ਪੜ੍ਹਦਾ ਕੀ ਹੁੰਦਾ ਸੀ? ਜਾਨੀ ਕੋ ਜਾਨੀ ਮਿਲ ਤੇ ਕਹਿੰਦੇ ਉਹ ਜਾਨੀ।
ਇਹ ਕਹਿੰਦੀ ਮੇਰੀ ਵੀਡੀਓ ਬਣਾਉਣ, ਬੜਾ ਚਾਅ ਚੜਿਆ ਇਹਨੂੰ ਵੀਡੀਓ ਬਣਾਉਣ ਦਾ।
ਮੂੰਗਫਲੀ ਵਾਲੀ ਆ, ਖਾ ਲੋ।
ਤੇ ਮੂੰਗਫਲੀ ਨਹੀਂ ਆ।
ਟੋਚਵਾ।
ਐਵੇਂ ਹੱਦ ਹੋ ਗਈ ਓਏ। ਮਗਰੇ ਗਈ ਤੂੰ ਕਿੱਥੇ? ਤੇਰੇ ਮਗਰੇ ਗਈ ਸੀ।
ਡੈਡੀ ਨੂੰ ਲੱਭ ਲਿਆ।
ਇਹ ਸੇਵੀਆਂ ਲੈ ਆ ਰਾਜਾ, ਵੈਰੀ ਗੁੱਡ। ਕਿੰਨੇ ਬਣਾਈ, ਕਿੰਨੇ ਬਣਾਈਆਂ ਸੀ?
ਦਾਦੀ ਨੇ ਬਣਾਈਆਂ, ਹੋਰ ਕੀ ਆ?
ਅੱਛਾ, ਓ thank you ਜੀ। ਇੱਥੋਂ ਇਹਦੀ ਟੋਫੀਆਂ ਲਈਆਂ, ਹੁਣ ਦਸਾਂ ਕਿਲੋ ਛੋਲੇ ਲੈ ਲਏ। ਮੈਂ ਕਿਹਾ ਆਰੇ ਲੱਗ ਜੇ। ਜੋ ਟੀਕਾ ਲਵਾਇਆ ਨਾ ਡਾਕਟਰ ਕੋਲ, ਦਵਾਈ ਲਈ ਕਾਲੇ ਨੰਗਲੋਂ, ਤੇ ਇੱਥੇ ਫਿਰ ਆ ਇੱਥੋਂ ਲਈ ਭਾਜੀ ਉਹਨਾਂ ਕੋਲ। ਗੁੱਡ।
ਉਹ ਇਹਦੇ ਪਾਪਾ। ਹਾਂਜੀ, ਦਾਦੂ ਪਾਪਾ ਕਿੱਥੇ ਆ ਗੁਰੂ?
ਹਾਂ।
ਹਾਂ, ਸਾਰਾ ਪਤਾ ਹੈ ਗੁਰੂ, ਹਨਾ?
ਉਹ ਮੇਰਾ ਦਾਦੂ ਹੈ।
ਹਾਂਜੀ।
ਰੁਕੋ।
ਉਹ ਉੱਥੇ ਹੀ ਇਹ ਉਹਦਾ ਵੀ ਧਿਆਨ ਉੱਧਰ ਖੇਡਣ ਡਿਆ।
ਸ਼ੁਕਰ ਆ ਜਾ।
ਦਾਦੀ, ਖਾ ਲੋ। ਦਾਦੂ ਕਿੰਨੇ ਪਿਆਰ ਨਾਲ ਖਾ ਲਿਆ। ਕਹਿ ਦੋ ਖਾ ਲੋ, ਖਾ ਲੋ। ਓ।
ਆ ਮੂੰਗਫਲੀ
ਓ।
Thank ਗੱਚ
ਹਾਂ, ਗੱਚਕ ਦੇ ਦੇ ਮਾਸਾ ਮੈਨੂੰ।
ਆਲੇ।
ਰੌਣਕਾਂ ਲਾਈਆਂ ਜੁਵੀ ਨੇ। ਹਰਗੁਣ ਇੱਕ ਦੂਜਾ ਦੂਜਾ ਕਹਿੰਦਾ ਮੈਂ ਆਹ ਕਢਾਉਣ ਲੈਣਾ।
ਸਤਿ ਸ਼੍ਰੀ ਅਕਾਲ ਕਿੱਦਾਂ ਕਰਦਾ? ਏਦਾਂ ਕਰਦਾ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਰੌਣਕਾਂ ਲਾਈਆਂ, ਚਹਿਲ ਪਹਿਲ ਬਣੀ ਆ।
ਓ ਪਾਪਾ।
ਹਰ ਫਤਿਹ ਉੱਥੋਂ ਖੁਸ਼ੀ ਖੇੜੇ ਮਨਾਈ ਜਾਂਦਾ।
ਅੱਛਾ, ਦਾਦੂ ਪਾਪਾ ਕਿੱਥੇ ਆ? ਹਾਂ।
ਤਾਂ ਲੱਗੀਆਂ ਜੁਵੀ ਹੁਣੀ ਆਏ ਆ।
ਆ ਵੇਖੋ।
ਰੇਸ਼ਮ ਸਿੰਘ ਜੀ ਇੱਧਰ ਆਇਆ।
ਆ ਤੇ
ਤੇ ਹਰਗੁਣ ਦਾ ਵੀ ਜੀ ਨਹੀਂ ਲੱਗਣ ਡਿਆ। ਹਰਗੁਣ ਵੀ ਹੁਣ ਨੱਚਣ ਟੱਪਣ ਡਈ ਨਾਲ, ਜੁਵੀ ਜੁਵੀ ਕਰਦੀ ਰਹਿੰਦੀ ਵੀਰਾਂ ਦੇ ਨਾਲ। ਤੇ ਇੱਧਰ ਹਰ ਫਤਿਹ ਵੀ ਵੇਖ ਵੇਖ ਕੇ ਉਹ ਉੱਥੇ ਝੂਮੀ ਜਾਂਦਾ।
ਹਾਂਜੀ, ਕੀ ਹੋਇਆ?
ਆਪਣੇ ਫੋਨ ਤੇ ਬਣਾਉਣੀ ਆ ਤੇ ਇਹਨਾਂ ਦੇ ਫੋਨ 'ਚ WhatsApp ਤੇ ਭੇਜ।
ਸਾਥ ਲਿਆਂਦਾ ਸੀ ਬਾਬੇ ਕੋਲ ਪਾਲਕੀ ਸਾਹਿਬ ਆਈ। ਹਰਗੁਣ ਦੇ ਵਾਲ ਵਾਹੁਣ ਦੀ ਦਾਦੀ। ਹਰਗੁਣ ਵੀ ਦਵਾਈ ਲੈਣ ਚੱਲੀ ਬੜੇ ਪਿਆਰ ਨਾਲ, ਕਹਿੰਦੀ ਦਾਦੀ ਜੀ ਵਾਹ ਦਿਓ ਮੇਰੇ ਕੇਸ।
ਉੱਥੇ ਪਾਲਕੀ ਚ ਐਵੇਂ ਨਿਕਲੇ ਸੀ।
ਹਾਂ, ਪਾਲਕੀ ਸਾਹਿਬ ਆਈ ਸੀ, ਮਹਾਰਾਜ ਦੇ ਦਰਸ਼ਨ ਕੀਤੇ, ਨਮਸਕਾਰ ਕੀਤੀ। ਨਿਹੰਗ ਸਿੰਘ ਆਏ, ਘੋੜੇ ਆਏ, ਬਾਬੇ ਆਏ, ਬੜੇ ਸੰਗਤ ਆਈ।
ਬੜੀ ਸੰਗਤ ਆਈ ਮੇਰੀ।
ਹਾਂਜੀ।
ਘਰ ਦੇ ਮਾਲਕ ਆਏ ਜੀ ਆਪਣੇ ਖੇਤੀਬਾੜੀ ਦਾ ਵੇਖਣ ਸਾਜੋ ਸਮਾਨ।
ਵਧੀਆ। ਆਹ ਸਾਗ ਬੀਜਿਆ, ਹਲੋਂ ਵੀ ਬੀਜੀ ਹਨਾ?
ਆਹ ਹਲੋਂ।
ਅੱਛਾ, ਆਹ ਆਲੂ ਆ।
ਆਹ ਆਲੂ, ਉਹ ਵੀ ਵੱਟ 'ਚ ਆਲੂ ਹਾਵੇ।
ਅੱਛਾ।
ਉਧਰ ਵੀ ਵਿੱਚ ਵਿੱਚ ਆਲੂ, ਉਧਰ ਵੀ ਦੂਜੇ ਥਾਂ ਟਿਕਾਣੇ।
ਅੱਛਾ, ਤੇ ਆਹ ਧਨੀਆ।
ਆਹ ਧਨੀਆ, ਪਿਆਜ਼ ਖੜਨਾ ਧਨੀਆ।
ਆਹੋ।
ਹੂੰ।
ਸਰੋਂ ਤੇ ਉਹ ਵੀ ਸਰੋਂ ਤੇ ਉਹ ਮੂਲੀਆਂ।
ਮੂਲੀਆਂ ਉਹ ਵੀ।
ਅੱਛਾ ਅੱਛਾ, ਚੁਕੰਦਰਾਂ ਵੀ ਲਾਈਆਂ ਹਨਾ?
ਆਹੋ, ਚੁਕੰਦਰਾਂ ਲਾਈਆਂ, ਪਰ ਹੁਣ ਆਹ ਗੰਢੇ ਗੁੰਡੇ ਗੋੜਦਾ ਗਾੜਦਾ ਰਹਿੰਦਾ।
ਹਮ। ਆਹ ਇੱਕ ਬੂਟਾ ਬਚ ਗਿਆ ਹਨਾ?
ਇਹ ਤੇ ਆਪੇ ਉੱਗਿਆ ਬਾਅਦ ਚ, ਮੈਂ ਉੱਦਾਂ ਇਹਨੂੰ ਹੁਣ ਆਖਿਆ ਚੱਲ ਪਾਲ ਲੈਂਦੇ ਹਾਂ।
ਹਾਂ, ਚਲੋ।